ਸ਼ੁੱਕਰਵਾਰ ਨੂੰ ਸ਼ਹਿਰ ਦੇ ਗੇਟ ਸਕੂਲ ਮੈਦਾਨ ਦੇ ਵਿੱਚ ਅਦਾਕਾਰ ਅਕਸ਼ਰਾ ਸਿੰਘ ਦੇ ਪ੍ਰੋਗਰਾਮ ਦੇ ਦੌਰਾਨ ਦਰਸ਼ਕ ਬੇਕਾਬੂ ਹੋ ਗਏ। ਦਰਸ਼ਕਾਂ ਨੂੰ ਕਾਬੂ ਕਰਨ ਦੇ ਲਈ ਪੁਲਿਸ ਦੇ ਵੱਲੋਂ ਲਾਠੀਚਾਰਜ ਕਰਨਾ ਪਿਆ ਤੇ ਇਸ ਦੌਰਾਨ ਦਰਸ਼ਕਾਂ ਨੇ ਗੈਲਰੀ ਦੇ ਵਿੱਚ ਕਈ ਕੁਰਸੀਆਂ ਤੋੜ ਦਿੱਤੀਆਂ। ਇਸ ਦੌਰਾਨ ਪ੍ਰੋਗਰਾਮ ਦੱਸਦੇ ਕਿ ਤੀਹ ਮਿੰਟਾਂ ਦੇ ਲਈ ਰੁਕਿਆ ਰਿਹਾ। ਦੱਸਿਆ ਜਾ ਰਿਹਾ ਹੈਗਾ ਕਿ ਇਹ ਸੱਭਿਆਚਾਰਕ ਪ੍ਰੋਗਰਾਮ ਭਾਜਪਾ ਨੇਤਾ ਸਾਬਕਾ ਐਮ ਐਲ ਸੀ ਰਾਜਨ ਸਿੰਘ ਅਤੇ ਸਾਬਕਾ ਮੁਖੀ ਮਮਤਾ ਸਿੰਘ ਦੀ ਪੱਚੀਸਵੀਂ ਵਿਆਹ ਵਰ੍ਹੇਗੰਢ ਦੇ ਉੱਤੇ ਆਯੋਜਿਤ ਕੀਤਾ ਗਿਆ ਸੀਗਾ ਤੇ ਦੱਸ ਦਈਏ ਕਿ ਪ੍ਰੋਗਰਾਮ ਦੇ ਦੌਰਾਨ ਇੱਕ ਤੋਂ ਬਾਅਦ ਇੱਕ ਭੋਜਪੁਰੀ ਸਿਤਾਰਿਆਂ ਨੇ ਆਪਣਾ ਕਰਿਸ਼ਮਾ ਦਿਖਾਇਆ ਤੇ ਇਸ ਦੌਰਾਨ ਬੀਤੀ ਰਾਤ ਅਨੁਪਮਾ ਯਾਦਵ ਨੇ ਯਾਦਵ ਦੇ ਪ੍ਰਦਰਸ਼ਨ ਤੋਂ ਬਾਅਦ ਭੋਜਪੁਰੀ ਕਲਾਕਾਰ ਅਕਸ਼ਰਾ ਸਿੰਘ ਸਟੇਜ ਦੇ ਉੱਤੇ ਪਹੁੰਚੀ ਹੈ ਤੇ ਜਿਵੇਂ ਹੀ ਅਕਸ਼ਰਾ ਨੇ ਆਪਣਾ ਗੀਤ ਪੇਸ਼ ਕਰਨਾ ਸ਼ੁਰੂ ਕੀਤਾ, ਭੀੜ ਜਿਹੜੀ ਕਿ ਜਿਹੜੀ ਕਿ ਬੇਸਬਰੇ ਹੋ ਗਈ, ਬੇਕਾਬੂ ਹੋ ਗਈ ਹੈ ਤੇ ਸਟੇਜ ਦੇ ਨੇੜੇ ਗੈਲਰੀ ਦੇ ਵਿੱਚ ਬੈਠੇ ਲੋਕ ਉਸ ਨੂੰ ਨੇੜਿਓਂ ਦੇਖਣ ਅਤੇ ਸੈਲਫੀ ਲੈਣ ਦੇ ਲਈ ਉੱਥੇ ਪਹੁੰਚਣ ਲੱਗੇ। ਇਹ ਦੇਖ ਕੇ ਨੇੜੇ ਤਾਇਨਾਤ ਸੁਰੱਖਿਆ ਕਰਮਚਾਰੀਆਂ ਨੇ ਭੀੜ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਭੀੜ ਵਧਣ ਲੱਗੀ ਹੈ। ਦੱਸਦੇ ਕਿ ਭੀੜ ਨੂੰ ਕਾਬੂ ਕਰਨ ਦੇ ਲਈ ਪੁਲਿਸ ਜਿਹੜੀ ਕਿ ਪੁਲਿਸ ਫੋਰਸ ਨੂੰ ਲਾਠੀਚਾਰਜ ਕਰਨਾ ਪਿਆ ਤੇ ਇਸ ਕਰਮ ਦੇ ਵਿੱਚ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਸਾਡੇ Khabarwaale TV ਦੇ ਵੱਲੋਂ ਇਸ ਖਬਰ ਦੀ ਪੁਸ਼ਟੀ ਨਹੀਂ ਕੀਤੀ ਜਾ ਰਹੀ ਹੈ, ਪਰ ਸੂਤਰਾਂ ਦੇ ਹਵਾਲੇ ਜੋ ਖਬਰ ਆ ਰਹੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਇਸ ਕਾਰਨ ਭੀੜ ਜਿਹੜੀ ਕਿ ਹੋਰ ਬੇਸਬਰੇ ਹੋ ਗਈ ਅਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਝੜਪ ਹੋ ਗਈ, ਜਿਸ ਤੋਂ ਬਾਅਦ ਅਕਸ਼ਰਾ ਸਿੰਘ ਸਟੇਜ ਤੋਂ ਹੇਠਾਂ ਉਤਰ ਕੇ ਆਪਣੇ ਕਮਰੇ ਦੇ ਵਿੱਚ ਚਲੀ ਗਈ ਹੈ ਤੇ ਕੁਝ ਸਮੇਂ ਬਾਅਦ ਸਾਬਕਾ ਐਮਐਲਸੀ ਰਾਜਨ ਸਿੰਘ ਅਤੇ ਉਹਨਾਂ ਦੇ ਸਮਰਥਕਾਂ ਨੇ ਪ੍ਰਦਰਸ਼ਕਾਂ ਨੂੰ ਬੇਨਤੀ ਕੀਤੀ ਅਤੇ ਸਥਿਤੀ ਨੂੰ ਸ਼ਾਂਤ ਕੀਤਾ। ਇਸ ਤੋਂ ਬਾਅਦ ਅਨੁਪਮਾ ਯਾਦਵ ਨੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ। ਸ਼ੁੱਕਰਵਾਰ ਨੂੰ ਸ਼ਹਿਰ ਦੇ ਗੇਟ ਸਕੂਲ ਮੈਦਾਨ ਦੇ ਵਿੱਚ ਅਦਾਕਾਰ ਅਕਸ਼ਰਾ ਸਿੰਘ ਦੇ ਪ੍ਰੋਗਰਾਮ ਦੇ ਦੌਰਾਨ ਦਰਸ਼ਕ ਬੇਕਾਬੂ ਹੋ ਗਏ। ਦਰਸ਼ਕਾਂ ਨੂੰ ਕਾਬੂ ਕਰਨ ਦੇ ਲਈ ਪੁਲਿਸ ਦੇ ਵੱਲੋਂ ਲਾਠੀਚਾਰਜ ਕਰਨਾ ਪਿਆ ਤੇ ਇਸ ਦੌਰਾਨ ਦਰਸ਼ਕਾਂ ਨੇ ਗੈਲਰੀ ਦੇ ਵਿੱਚ ਕਈ ਕੁਰਸੀਆਂ ਤੋੜ ਦਿੱਤੀਆਂ। ਇਸ ਦੌਰਾਨ ਪ੍ਰੋਗਰਾਮ ਦੱਸਦੇ ਕਿ ਤੀਹ ਮਿੰਟਾਂ ਦੇ ਲਈ ਰੁਕਿਆ ਰਿਹਾ। ਦੱਸਿਆ ਜਾ ਰਿਹਾ ਹੈਗਾ ਕਿ ਇਹ ਸੱਭਿਆਚਾਰਕ ਪ੍ਰੋਗਰਾਮ ਭਾਜਪਾ ਨੇਤਾ ਸਾਬਕਾ ਐਮ ਐਲ ਸੀ ਰਾਜਨ ਸਿੰਘ ਅਤੇ ਸਾਬਕਾ ਮੁਖੀ ਮਮਤਾ ਸਿੰਘ ਦੀ ਪੱਚੀਸਵੀਂ ਵਿਆਹ ਵਰ੍ਹੇਗੰਢ ਦੇ ਉੱਤੇ ਆਯੋਜਿਤ ਕੀਤਾ ਗਿਆ ਸੀਗਾ ਤੇ ਦੱਸ ਦਈਏ ਕਿ ਪ੍ਰੋਗਰਾਮ ਦੇ ਦੌਰਾਨ ਇੱਕ ਤੋਂ ਬਾਅਦ ਇੱਕ ਭੋਜਪੁਰੀ ਸਿਤਾਰਿਆਂ ਨੇ ਆਪਣਾ ਕਰਿਸ਼ਮਾ ਦਿਖਾਇਆ ਤੇ ਇਸ ਦੌਰਾਨ ਬੀਤੀ ਰਾਤ ਅਨੁਪਮਾ ਯਾਦਵ ਨੇ ਯਾਦਵ ਦੇ ਪ੍ਰਦਰਸ਼ਨ ਤੋਂ ਬਾਅਦ ਭੋਜਪੁਰੀ ਕਲਾਕਾਰ ਅਕਸ਼ਰਾ ਸਿੰਘ ਸਟੇਜ ਦੇ ਉੱਤੇ ਪਹੁੰਚੀ ਹੈ ਤੇ ਜਿਵੇਂ ਹੀ ਅਕਸ਼ਰਾ ਨੇ ਆਪਣਾ ਗੀਤ ਪੇਸ਼ ਕਰਨਾ ਸ਼ੁਰੂ ਕੀਤਾ, ਭੀੜ ਜਿਹੜੀ ਕਿ ਜਿਹੜੀ ਕਿ ਬੇਸਬਰੇ ਹੋ ਗਈ, ਬੇਕਾਬੂ ਹੋ ਗਈ ਹੈ ਤੇ ਸਟੇਜ ਦੇ ਨੇੜੇ ਗੈਲਰੀ ਦੇ ਵਿੱਚ ਬੈਠੇ ਲੋਕ ਉਸ ਨੂੰ ਨੇੜਿਓਂ ਦੇਖਣ ਅਤੇ ਸੈਲਫੀ ਲੈਣ ਦੇ ਲਈ ਉੱਥੇ ਪਹੁੰਚਣ ਲੱਗੇ। ਇਹ ਦੇਖ ਕੇ ਨੇੜੇ ਤਾਇਨਾਤ ਸੁਰੱਖਿਆ ਕਰਮਚਾਰੀਆਂ ਨੇ ਭੀੜ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਭੀੜ ਵਧਣ ਲੱਗੀ ਹੈ। ਦੱਸਦੇ ਕਿ ਭੀੜ ਨੂੰ ਕਾਬੂ ਕਰਨ ਦੇ ਲਈ ਪੁਲਿਸ ਅ, ਜਿਹੜੀ ਕਿ ਅ, ਪੁਲਿਸ ਫੋਰਸ ਨੂੰ ਲਾਠੀਚਾਰਜ ਕਰਨਾ ਪਿਆ ਤੇ ਇਸ ਅ, ਕਰਮ ਦੇ ਵਿੱਚ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਸਾਡੇ Khabarwaale TV ਦੇ ਵੱਲੋਂ ਇਸ ਖਬਰ ਦੀ ਪੁਸ਼ਟੀ ਨਹੀਂ ਕੀਤੀ ਜਾ ਰਹੀ ਹੈ, ਪਰ ਸੂਤਰਾਂ ਦੇ ਹਵਾਲੇ ਜੋ ਖਬਰ ਆ ਰਹੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਇਸ ਕਾਰਨ ਭੀੜ ਜਿਹੜੀ ਕਿ ਹੋਰ ਬੇਸਬਰੇ ਹੋ ਗਈ ਅਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਝੜਪ ਹੋ ਗਈ, ਜਿਸ ਤੋਂ ਬਾਅਦ ਅਕਸ਼ਰਾ ਸਿੰਘ ਸਟੇਜ ਤੋਂ ਹੇਠਾਂ ਉਤਰ ਕੇ ਆਪਣੇ ਕਮਰੇ ਦੇ ਵਿੱਚ ਚਲੀ ਗਈ ਹੈ ਤੇ ਕੁਝ ਸਮੇਂ ਬਾਅਦ ਸਾਬਕਾ ਐਮਐਲਸੀ ਰਾਜਨ ਸਿੰਘ ਅਤੇ ਉਹਨਾਂ ਦੇ ਸਮਰਥਕਾਂ ਨੇ ਪ੍ਰਦਰਸ਼ਕਾਂ ਨੂੰ ਬੇਨਤੀ ਕੀਤੀ ਅਤੇ ਸਥਿਤੀ ਨੂੰ ਸ਼ਾਂਤ ਕੀਤਾ। ਇਸ ਤੋਂ ਬਾਅਦ ਅਨੁਪਮਾ ਯਾਦਵ ਨੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ।